ਕੀ ਹਾਲ ਦੋਸਤੋ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਆਜੋ ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਗੱਲਬਾਤ ਕਰਦੇ ਹਾਂ।
ਰੋਜ਼ ਦੀ ਤਰ੍ਹਾਂ ਅੱਜ ਵੀ ਲੇਟ। ਸਬਜ਼ੀ ਬਣਾਈ ਆਲੂ ਗੰਢਿਆਂ ਦੀ।
ਅੱਛਾ, ਗੱਲਬਾਤ ਇਹ ਕਰਦੇ, ਅੱਖ ਨੂੰ ਆਖੀ ਜਾ ਵੀ ਭਰਾਵਾ, ਮੈਨੂੰ ਲੱਗਦਾ ਸ਼ਾਮ ਦਾ 8 ਦਾ ਜਾਂ 7:30 ਦਾ ਸਮਾਂ ਹੋਊਗਾ। ਭਰਜਾਈ ਦਾ ਮੂੰਹ ਵੇਖ ਲਓ, ਐਂ ਚਮਕਦਾ ਜਿਵੇਂ ਨਾ ਟਮਾਟਰ ਦੇ ਉੱਤੇ ਤੇਲ ਲਾਇਆ ਹੁੰਦਾ। ਮੈਨੂੰ ਲੱਗਦਾ ਵੀਡੀਓ ਬਣਾਉਣ ਮਾਰੀ ਇਹ ਤਿਆਰ ਹੀ ਹੋਈ ਰਹਿੰਦੀ ਹੈ 24 ਘੰਟੇ, ਵੀ 24 ਘੰਟੇ ਹੀ ਤਿਆਰ ਹੋਈ ਰਹਿੰਦੀ ਹੈ ਬਸ ਇਸੇ ਕੰਮ ਤੇ ਹੀ। ਮੂੰਹ ਤਾਂ ਐਂ ਚਮਕਦਾ ਜਿਵੇਂ ਟਮਾਟਰ ਤੇ ਤੇਲ ਲਾਇਆ ਹੁੰਦਾ ਬਾਈ ਜੀ, ਅੱਖ ਨੂੰ ਆਖੀ ਜਾਵੇ। ਤੇ ਜਿਹੜੀ 20 ਕਿੱਲੇ ਇਹਨਾਂ ਨੇ ਪੈਲੀ ਲਈ ਹੈ ਨਾ, ਉਹ ਇਸ ਚਮਕ ਦੇ ਅੰਦਾਜ਼ੇ ਹੈ, ਠੀਕ ਹੈ। ਤੇ ਥੋੜ੍ਹਾ ਥੋੜ੍ਹਾ ਸਭ ਨੂੰ ਸਿਖਾਈ ਜਾਂਦੇ ਆ। ਤੇ ਇਹ ਕੰਮ ਨਾ ਕਰੋ ਜੀ, ਚੰਗੇ ਰਹੋਗੇ, ਠੀਕ ਹੈ। ਮਿਹਨਤੀ ਕਰ ਲਓ, ਬਹੁਤ ਵਧੀਆ ਰਹੋਗੇ। ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰੋ ਜੀ। ਅੱਛਾ, ਇੱਕ ਬੇਨਤੀ ਜ਼ਰੂਰ ਕਰਨੀ ਸੀ ਵੀਰਿਓ, ਥੋੜ੍ਹਾ ਜਿਹਾ ਕਸਰ ਰਹਿ ਗਈ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਹੱਥ ਜੋੜ ਕੇ ਬੇਨਤੀ ਹੈ।